ਬਟਾਲਾ ਦੇ ਨੇੜਲੇ ਪਿੰਡ ਰਾਇਮਲ ਦੇ ਵਿੱਚੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਧਮਾਕੇ ਦੀ ਖਬਰ ਦੱਸੀ ਜਾ ਰਹੀ ਹੈ। ਦੱਸਦੀ ਕਿ ਘਰ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ ਉਸ ਦਾ ਭਤੀਜਾ ਰਮਦਾਸ ਥਾਣੇ ਵਿੱਚ ਪੁਲਿਸ ਮੁਲਾਜ਼ਮ ਹੈ ਅਤੇ ਉਸ ਦੀ ਲਾਗ ਡਾਟ ਕਰਕੇ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ, ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਗਈ। ਘਰ ਦੇ ਸੀਸੀਟੀਵੀ ਕੈਮਰੇ, ਇੱਥੋਂ ਤੱਕ ਕਿ ਘਰ ਦੇ ਅੰਦਰ ਜਿੰਨੇ ਵੀ ਸ਼ੀਸ਼ੇ ਲੱਗੇ ਹੋਏ ਸਨ, ਸਾਰੇ ਟੁੱਟ ਗਏ। ਗਨੀਮਤ ਰਹੀ, ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ, ਲੇਕਿਨ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਹੈ ਜਿਹੜਾ ਇਨਕਾਰ ਕਰ ਦਿੱਤਾ। ਸੋ ਦੱਸ ਦਈਏ ਕਿ ਪੁਲਿਸ ਸੂਤਰਾਂ ਮੁਤਾਬਕ ਲੋ ਇੰਟੈਂਸਿਟੀ ਬਲਾਸਟ ਹੈ, ਕੋਈ ਵੀ ਨੁਕਸਾਨ ਨਹੀਂ ਹੋਇਆ, ਜਾਂਚ ਪੜਤਾਲ ਇਹਦੀ ਕੀਤੀ ਜਾ ਰਹੀ ਹੈ। ਸੋ ਰਾਇਮਲ ਪਿੰਡ ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ। ਅਸੀਂ ਚਾਰੇ ਜੀ ਕਰ ਰਹੇ ਹਾਂ। ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਦ- ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ ਤੇ ਅਸੀਂ ਬਾਹਰ ਨਿਕਲੇ। ਪਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮੁਤਾਬਕ ਸੱਤ ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੈਂ ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ, ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਉਹ ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਇੱਕ।
ਵਰਿੰਦਰ ਕੌਰ। ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਲਾ ਸਕਦੇ ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ।
ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.